ਵਾਰੀ, ਇਹੋ ਤੇਰੀ ਵਾਰੀ, ਇਹੋ ਤੇਰੀ ਵਾਰੀ, ਇਹੋ ਤੇਰੀ ਵਾਰੀ,
ਇਹੋ ਤੇਰੀ ਵਾਰੀ, ਇਹੋ ਤੇਰੀ ਵਾਰੀ, ਇਹੋ ਤੇਰੀ ਵਾਰੀ, ਇਹੋ ਤੇਰੀ ਵਾਰੀ,
ਇਹੋ ਤੇਰੀ ਵਾਰੀ, ਇਹੋ ਤੇਰੀ, ਇਹੋ ਤੇਰੀ ਵਾਰੀ, ਇਹੋ ਤੇਰੀ ਵਾਰੀ,
ਇਹੋ ਤੇਰੀ ਵਾਰੀ, ਇਹੋ ਤੇਰੀ ਵਾਰੀ,
ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ, ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ।
ਪਿਆਰੇ ਇਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ, ਪਿਆਰੇ ਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ।
ਪਿਆਰੇ ਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ, ਪਿਆਰੇ ਹੋ ਤੇਰੀ ਵਾਰੀ ਐ ਗੋਬਿੰਦ ਮਿਲਣੇ ਦੀ।
ਇਹ ਗੱਲ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਖੀ ਕਿ ਇਹ ਤਨ, ਮਾਨੁਖ ਤਨ ਨਾਰਾਇਣ ਦੀ ਮੂਰਤ ਹੈ। ਅੱਛਾ ਮਹਾਰਾਜ, ਹਾਂ, ਇਹਦਾ ਮੁੱਖ ਪ੍ਰਯੋਜਨ ਕੀ ਹੈ ਜੀ? ਮਰਦਾਨਾ ਕਹਿੰਦਾ, ਗੁਰੂ ਜੀ, ਗੁਰੂ ਜੀ, ਮਾਨੁਖ ਤਨ ਮਿਲਿਆ ਹੈ, ਵਿੱਚੋਂ ਗੱਲ ਕੀ ਹੈ? ਤਾਂ ਫਿਰ ਗੁਰੂ ਜੀ ਕਹਿੰਦੇ ਨੇ, ਇਹ ਗੱਲ ਹੈ ਕਿ ਇਹ ਮਾਨੁਖ ਤਨ ਦੇ ਨਾਲ ਇਹ ਪ੍ਰਾਨੀ ਜਿੱਥੇ ਚਾਹੇ ਜਾ ਸਕਦਾ ਹੈ। ਕਿੱਥੇ ਜਾਣਾ ਹੈ ਇਹਨੇ? ਇਹ ਜੀਵ ਨੇ ਜਿੱਥੋਂ ਵਿਸਰ ਕੇ ਆਇਆ ਉੱਥੇ ਹੀ ਜਾਣਾ ਹੈ, ਨਹੀਂ ਤਾਂ ਫਿਰ ਇਸ ਨੂੰ ਭਟਕਣਾ ਲੱਗ ਜਾਏਗੀ। 84 ਲੱਖ ਜੀਆ ਜੂਨ ਦਾ ਬਾਦਸ਼ਾਹ ਹੈ ਮਾਨੁਖ ਤਨ। ਸਾਰੀਆਂ ਜੂਨੀਆਂ ਇਸ ਮਨੁੱਖ ਤਨ ਨੂੰ ਚਾਹੁੰਦੇ ਨੇ ਸਾਨੂੰ ਮਿਲੇ, ਸਾਨੂੰ ਮਿਲੇ। ਬਹੁਤਿਆਂ ਨੂੰ ਤਾਂ ਮਨੁੱਖਾ ਤਨ ਹੀ ਨਹੀਂ ਮਿਲਦਾ। ਅੱਛਾ ਮਹਾਰਾਜ, ਹਾਂ, ਗੁਰੂ ਜੀ ਕਹਿੰਦੇ ਨੇ ਇਹ ਮਨੁੱਖਾ ਤਨ ਦੇ ਨਾਲ ਹੀ ਇਹ ਪ੍ਰਾਨੀ ਨਰਕ ਵੀ, ਸਵਰਗ ਵੀ ਔਰ ਬੈਕੁੰਠ ਦੇ ਵਿੱਚ ਜਾ ਸਕਦਾ ਹੈ।
ਅੱਛਾ ਮਹਾਰਾਜ, ਹਾਂ। ਗੁਰੂ ਜੀ ਕਹਿੰਦੇ ਨੇ ਨਰਕ ਦੇ ਵਿੱਚੋਂ ਤਾਂ ਉੱਥੇ ਜਿੰਨੇ ਪਾਪ ਕੀਤੇ ਨੇ, ਜੋ ਵੀ ਕੀਤੇ ਨੇ, ਉਹਨਾਂ ਦਾ ਉਹ ਭੋਗ ਕੇ, ਦੁੱਖ ਭੋਗ ਕੇ ਜੋ ਮਿਲੇਗਾ ਉਹਦਾ, ਉਹਨੂੰ ਭੋਗ ਕੇ ਦੁਬਾਰਾ ਦੁਨੀਆ ਤੇ ਆਉਣਾ ਪੈਣਾ ਹੈ। ਜਿਸ ਵਰਗ ਵਿੱਚ ਚਲਾ ਗਿਆ ਉੱਥੋਂ ਵੀ ਥੱਲੇ ਆਉਣਾ ਪੈਣਾ ਹੈ। ਅੱਛਾ ਮਹਾਰਾਜ, ਹਾਂ, ਉਸ ਤੋਂ ਅੱਗੇ ਬੈਕੁੰਠ ਹੈ। ਅੱਛਾ ਮਹਾਰਾਜ, ਬੈਕੁੰਠ ਉਹ ਕੀ ਹੈ ਗੁਰੂ ਜੀ? ਮਰਦਾਨਾ ਜੀ ਕਹਿੰਦੇ ਨੇ ਮਹਾਰਾਜ ਉਹ ਕੀ ਹੈ? ਉਹ ਕਹਿੰਦੇ ਜਿੱਥੇ ਸੰਤ ਰਹਿੰਦੇ ਨੇ, ਜਿੱਥੇ ਸਤਸੰਗ ਹੁੰਦਾ ਹੈ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ, ਸਾ ਧਰਤ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ ਸੇ ਜੰਤ ਪਏ ਹਰਿਆਵਲੇ, ਜਿਹਨੇ ਮੇਰਾ ਸਤਿਗੁਰ ਦੇਖਿਆ ਜਾਏ। ਜਿੱਥੇ ਬੈਠ ਕੇ ਪ੍ਰਭੂ ਦੇ ਗੁਣ ਗਾਏ ਜਾਣ, ਉਹ ਇੱਕ ਪੁਰੀ ਬਣ ਜਾਂਦੀ ਹੈ। ਬੈਕੁੰਠ ਪੁਰੀ ਸੰਤ ਮੰਡਲ ਤਹਾਂ ਕਾ ਨਾਉ, ਪਾਰ ਬ੍ਰਹਮ ਕੇਵਲ ਗੁਣ ਗਾਓ। ਉੱਥੇ ਤਾਂ ਕੇਵਲ ਸੰਤ ਨੇ ਬੈਕੁੰਠ ਦੇ ਵਿੱਚ। ਅੱਛਾ ਮਹਾਰਾਜ, ਹਾਂ, ਜਿਹੜਾ ਉੱਥੇ ਚਲਾ ਗਿਆ ਦੁਬਾਰਾ ਵਾਪਸ ਨਹੀਂ ਆਉਂਦਾ। ਬਸ ਉੱਥੇ ਇਹ ਕੇਵਲ ਮਾਨੁਖ ਤਨ ਦੇ ਨਾਲ ਹੀ ਜਾ ਸਕਦਾ ਹੈ, ਹੋਰ ਕਿਸੇ ਦੇਹੀ ਦੇ ਨਾਲ ਨਹੀਂ। ਆ ਦੇਖੋ ਸੰਗਤੀ, ਜਿੱਥੇ ਹੁਣ ਆਪਾਂ ਬੈਠੇ ਹੋਏ ਹਾਂ, ਇਹ ਮੰਡਲੀ ਸੰਤ ਮੰਡਲੀ ਹੈ, ਸੰਤ ਮੰਡਲ, ਇਹ ਸਤ ਦਾ ਸੰਗ ਲੱਗਿਆ ਹੋਇਆ ਜਿੱਥੇ, ਇਹ ਭਗਵਾਨ ਦਾ ਦੁਆਰਾ ਹੈ। ਜਿਹੜਾ ਇੱਥੇ ਆ ਗਿਆ ਸਤਿਗੁਰਾਂ ਦੀ ਸ਼ਰਨ ਦੇ ਵਿੱਚ, ਉਹ ਦੁਬਾਰਾ ਕਿਸੇ ਵੀ ਜੂਨੇ ਦੇ ਵਿੱਚ ਨਹੀਂ ਆਉਂਦਾ, ਸਾਰੀਆਂ ਜੂਨਿਆਂ ਤੋਂ ਬਰੀ ਹੋ ਕੇ ਮੁਕਤ ਹੋ ਜਾਂਦਾ ਹੈ। ਕਿੱਥੇ ਜਾਂਦਾ? ਬੈਕੁੰਠ ਦੇ ਵਿੱਚ। ਆ ਧਰਤੀ ਤੇ ਬੈਕੁੰਠ ਹੈ ਕਿਹੜਾ? ਬੈਕੁੰਠ ਨਗਰ ਜਹਾਂ ਸੰਤ ਵਾਸਾ, ਪ੍ਰਭ ਚਰਨ ਕਮਲ ਰਿਦ ਮਾਹਿ ਨਿਵਾਸਾ। ਇਉਂ ਗੁਰੂ ਜੀ ਕਹਿੰਦੇ ਹਨ, ਨਗਰ ਬੈਕੁੰਠ ਜਿੱਥੇ ਸੰਤਾਂ ਦਾ ਵਾਸਾ, ਨਗਰ ਬੈਕੁੰਠ ਜਿੱਥੇ ਸੰਤਾਂ ਦਾ ਵਾਸਾ,
ਨਗਰ ਬੈਕੁੰਠ ਜਿੱਥੇ ਸੰਤਾਂ ਦਾ ਵਾਸਾ, ਨਗਰ ਬੈਕੁੰਠ ਜਿੱਥੇ ਸੰਤਾਂ ਦਾ ਵਾਸਾ।
ਓ ਨਗਰ ਬੈਕੁੰਠ ਜਿੱਥੇ ਸੰਤਾਂ ਦਾ ਵਾਸਾ।
ਹਾਂਜੀ, ਨਗਰ ਬੈਕੁੰਠ ਜਿੱਥੇ ਸੰਤਾਂ ਦਾ, ਨਗਰ ਬੈਕੁੰਠ ਜਿੱਥੇ ਸੰਤਾਂ ਦਾ ਵਾਸਾ,
ਨਗਰ ਬੈਕੁੰਠ ਜਿੱਥੇ ਸੰਤਾਂ ਦਾ ਵਾਸਾ, ਨਗਰ ਬੈਕੁੰਠ ਜਿੱਥੇ ਸੰਤਾਂ ਦਾ ਵਾਸਾ।
ਨਗਰ ਬੈਕੁੰਠ ਜਿੱਥੇ ਸੰਤਾਂ ਦਾ ਵਾਸਾ, ਉਹ ਜਿੱਥੇ ਸੰਤਾਂ ਦਾ ਵਾਸਾ।
ਹਾਂਜੀ, ਸੰਤਾਂ ਦਾ ਵਾਸਾ ਜਿੱਥੇ ਸੰਤਾਂ ਦਾ, ਸੰਤਾਂ ਦਾ ਵਾਸਾ ਜਿੱਥੇ ਸੰਤਾਂ ਦਾ ਵਾਸਾ।
ਸੰਤਾਂ ਦਾ ਵਾਸਾ ਜਿੱਥੇ ਸੰਤਾਂ ਦਾ ਵਾਸਾ, ਸੰਤਾਂ ਦਾ ਵਾਸਾ ਜਿੱਥੇ ਸੰਤਾਂ ਦਾ ਵਾਸਾ।
ਸੰਤਾਂ ਦਾ ਵਾਸਾ ਜਿੱਥੇ ਸੰਤਾਂ ਦਾ, ਸੰਤਾਂ ਦਾ ਵਾਸਾ ਜਿੱਥੇ ਸਾਧੂਆਂ ਦਾ, ਸੰਤਾਂ ਦਾ ਵਾਸਾ ਜਿੱਥੇ ਸਾਧੂਆਂ ਦਾ ਵਾਸਾ।
ਸੰਤਾਂ ਦਾ ਵਾਸਾ ਜਿੱਥੇ ਸਾਧੂਆਂ ਦਾ ਵਾਸਾ, ਸੰਤਾਂ ਦਾ ਵਾਸਾ ਜਿੱਥੇ ਸਾਧੂਆਂ ਦਾ ਵਾਸਾ ਜਿੱਥੇ ਸਾਧੂਆਂ ਦਾ ਵਾਸਾ, ਜਿੱਥੇ ਸਾਧੂਆਂ ਦਾ ਵਾਸਾ, ਸੰਤਾਂ ਦਾ ਵਾਸਾ ਜਿੱਥੇ ਸਾਧੂਆਂ ਦਾ।
ਨਗਰ ਬੈਕੁੰਠ ਜਿੱਥੇ ਸੰਤਾਂ ਦਾ, ਨਗਰ ਬੈਕੁੰਠ ਜਿੱਥੇ ਸੰਤਾਂ ਦਾ ਵਾਸਾ।
ਨਗਰ ਬੈਕੁੰਠ ਜਿੱਥੇ ਸੰਤਾਂ ਦਾ ਵਾਸਾ, ਨਗਰ ਬੈਕੁੰਠ ਜਿੱਥੇ ਸੰਤਾਂ ਦਾ ਵਾਸਾ।
ਨਗਰ ਬੈਕੁੰਠ ਜਿੱਥੇ ਸਾਧੂਆਂ, ਹੋ ਨਗਰ ਬੈਕੁੰਠ ਜਿੱਥੇ
ਹਾਂਜੀ, ਸੰਤ ਸਰਨ ਜੋ ਜਨ
ਪਰੈ ਸੋ ਜਨ ਉਦਰਨਹਾਰ।
ਸੰਤ ਕੀ ਨਿੰਦਾ
ਨਾਨਕਾ ਬਾਰ ਬਾਰ ਅਵਤਾਰ।
ਇਹ ਗੱਲ ਆਖੇ ਕੁਝ ਸਮੇਂ ਵਾਸਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਚੁੱਪ ਕਰ ਗਏ। ਵਾਹ ਵਾਹ ਵਾਹ, ਹੇ ਭਗਵਾਨ, ਤੁਸੀਂ ਤਾਂ ਬਹੁਤ ਡੂੰਘੀ ਗੱਲ ਦੱਸੀ। ਅਗਲਾ ਤਾਂ ਕਹਿੰਦਾ ਹੋਣੇ ਇਹਨਾਂ ਨੇ ਤਾਂ ਸੰਤਾਂ ਨੇ ਗੱਲ ਹੀ ਨਹੀਂ ਮੁਕਾਈ, ਬਹੁਤ ਲੰਬੀ ਗੱਲ ਲੈ ਗਏ ਨੇ। ਉਹ ਮੈਨੂੰ ਵੀ ਨਹੀਂ ਪਤਾ ਲੱਗਿਆ ਜੀ, ਮੈਂ ਮਾਫੀ ਮੰਗਦਾ ਵੀ 11:30 ਵਜੇ ਨੇ, ਮੈਨੂੰ ਦੱਸ ਦਿਓ ਵੀ ਕਦੋਂ ਹਟਣਾ ਹੈ। ਇਹ ਵੀ ਡਰ ਲੱਗਦਾ ਹੈ, ਆਪਣੇ ਸੰਤ ਹੋਰ ਆਏ ਹੋਏ ਨੇ, ਉਹਨਾਂ ਤੋਂ ਵੀ ਆਪਾਂ ਨੇ ਬਚਨ ਸੁਣਨੇ ਨੇ।
ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਸਮਝ ਗਏ ਮੈਂ ਕੀ ਕਹਿੰਦਾ ਹਾਂ? ਤੁਸੀਂ ਚੁੱਪ ਕਿਉਂ ਹੋ ਗਏ? ਮਰਦਾਨਾ ਕਹਿੰਦਾ, ਮਹਾਰਾਜ ਤੁਹਾਡੀਆਂ ਤੁਸੀਂ ਹੀ ਜਾਣੋ। ਆਪਣੇ ਰਬਾਬ ਚੱਕ ਕੇ ਇਉਂ ਗੁਰੂ ਜੀ ਦੀ ਸਿਫਤ ਕਰਦਾ ਹੈ। ਜੀ ਮੈਂ ਸਾਰ ਨਾ ਜਾਣਾ ਤੇਰੀ, ਹਉ ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ,
ਜੀ ਮੈਂ ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ, ਜੀ ਮੈਂ ਸਾਰ ਨ ਜਾਣਾ ਤੇਰੀ।
ਓ ਜੀ ਮੈਂ ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ,
ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ,
ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ।
ਵਾਹ ਵਾਹ, ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ,
ਵਾਹ ਜੀ ਵਾਹ। ਸਾਰ ਨ ਜਾਣਾ ਤੇਰੀ, ਜੀ ਮੈਂ ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ, ਜੀ ਮੈਂ ਸਾਰ ਨ ਜਾਣਾ ਤੇਰੀ।
ਸਾਰ ਨ ਜਾਣਾ ਤੇਰੀ, ਓ ਜੀ ਮੈਂ ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ, ਓ ਜੀ ਮੈਂ ਸਾਰ ਨ ਜਾਣਾ,
ਹਾਂ ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਾਰ ਨਾ ਜਾਣਾ ਤੇਰੀ।
ਓ ਜੀ ਮੈਂ
ਸਾਰ ਨ ਜਾਣਾ ਤੇਰੀ, ਜੀ ਮੈਂ ਸਾਰ ਨ ਜਾਣਾ ਤੇਰੀ,
ਵਾਹਿਗੁਰੂ ਵਾਹਿਗੁਰੂ।
ਸਾਰ ਨ ਜਾਣਾ,
ਤੇਰੀ, ਜੀ ਮੈਂ ਸਾਰ ਨ ਜਾਣਾ ਤੇਰੀ।
ਜੀ ਮੈਂ ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਇਹ ਗੱਲ ਕਹਿ ਕੇ ਮਰਦਾਨਾ ਚੁੱਪ ਕਰ ਗਿਆ। ਭਾਈ ਬਾਲਾ ਜੀ ਨਾਲੇ ਮਰਦਾਨੇ ਕੰਨੀ ਔਰ ਨਾਲੇ ਗੁਰੂ ਜੀ ਵੱਲ ਦੇਖੀ ਜਾਂਦੇ ਨੇ। ਔਰ ਗੁਰੂ ਨਾਨਕ ਦੇਵ ਪਾਤਸ਼ਾਹ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਤੁਸੀਂ ਚੁੱਪ ਚੁੱਪ ਜੀ ਕਿਉਂ ਹੋ ਗਏ ਹੋ?
ਕਹਿੰਦੇ ਮਹਾਰਾਜ, ਹੁਣ ਅਸੀਂ ਦੁਬਿਧਾ ਦੇ ਵਿੱਚ ਪੈ ਗਏ ਹਾਂ। ਅਖੇ ਕਿਉਂ? ਕਿਉਂਕਿ ਅਸੀਂ ਹੁਣ ਬੈਕੁੰਠ ਜਾਣਾ ਹੈ, ਇੱਕ ਦਿਨ ਤਨ ਤਿਆਗਣਾ ਹੈ, ਵੀ ਉਹਦੇ ਵਾਸਤੇ ਸਾਨੂੰ ਕੀ ਕਰਨਾ ਪੈਣਾ ਹੈ? ਮਹਾਰਾਜ ਕਹਿੰਦੇ ਉਹਦੇ ਵਾਸਤੇ ਆ ਜਿਹੜੇ ਆਪਣੇ ਸਵਾਸ ਚੱਲਦੇ ਨੇ, ਜੇ ਅੰਤਮ ਸਵਾਸ ਨਾਲ ਪ੍ਰਭੂ ਦਾ ਨਾਮ ਬੋਲਤਾ ਤਾਂ ਫਿਰ ਇਹ ਆਤਮਾ ਪਰਮ ਆਤਮਾ ਦੇ ਵਿੱਚ ਚਲੀ ਜਾਊਗੀ। ਔਰ ਇੱਧਰ ਭਾਈ ਬਾਲਾ ਜੀ ਕਹਿੰਦੇ ਮਹਾਰਾਜ ਮਹਾਰਾਜ, ਜਦੀ ਸੁਰਤੀ ਕਿਤੇ ਹੋਰ ਹੋਈ ਤੋ ਫਿਰ ਕਹਿੰਦੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਅੰਤਰਮੁਖ ਬਿਰਤੀਆਂ ਕਰੋ ਜੀ। ਜਿਉਂ ਹੀ ਤੁਸੀਂ ਅੰਤਰਮੁਖ ਬਿਰਤੀ ਕਰਦੇ ਹੋ, ਜਿਹੜਾ ਤੁਹਾਡਾ ਮਨ ਹੈ ਜਿੱਥੇ ਗਿਆ ਹੋਇਆ।